ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਪੈਂਦਾ ਹੈ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਾਈ ਦਾ ਇੱਕ ਮਾਲੀ ਸੇਲ ਆ। ਮਾਲੀ ਤੁਸੀਂ ਦੇਖ ਸਕਦੇ ਹੋ ਜਿਹੜਾ ਸਕਰੀਨ ਤੇ ਦੇਖ ਰਹੇ ਹੋ। ਇਹਦੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਊਂਗਾ। ਬਾਈ ਦੇ ਦੱਸਣ ਮੁਤਾਬਕ 2 ਮਹੀਨੇ ਤੇ 2 ਸਾਲ, 2 ਸਾਲ ਤੇ 2 ਮਹੀਨੇ ਉਮਰ ਆ, ਮੂੰਹ ਤੋਂ ਖੀਰਾ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਸਿੰਗ ਪੂਰਾ ਕੁੰਡਾ, ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ ਜੀ। ਪੂਰਾ ਕੁੰਡਾ ਸਿੰਗ ਆ, ਚੰਗੇ ਕੱਦ ਕਾਠ ਦਾ, ਹੈਵੀ ਬਾਡੀ weight ਦਾ। ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਕਾਗਜ਼ੀ ਪਿੰਡੇ ਦਾ ਜੀ। ਬਾਈ ਦੱਸਦਾ ਕਿ ਮਦਰ ਮਿਲਕ ਰਿਕਾਰਡ 18 ਕਿਲੋ ਦਾ ਏ। ਹਰਿਆਣੇ ਚੋਂ ਬਾਈਆਂ ਨੇ ਮੱਝ ਲਿਆਂਦੀ ਸੀਗੀ, ਉਹਦੇ ਨਾਲ ਬੱਚਾ ਜੀ। ਹਰਿਆਣੇ ਦੇ ਸਰਕਾਰੀ ਸੀਮਣ ਦਾ ਸਾਹਣ ਆ। ਬਾਕੀ ਚੰਗੇ ਮਦਰ ਮਿਲਕ ਰਿਕਾਰਡ ਦਾ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ, ਉੱਚੇ ਲੰਮੇ ਕੱਦ ਕਾਠ ਦਾ। ਮੁੱਲ ਬਾਈ ਇਹਦਾ 50,000 ਰੁਪਿਆ ਕਰਦੇ ਆ। ਬਾਈ ਕਹਿੰਦਾ ਆਪਾਂ ਕ੍ਰੋਸ ਵਾਸਤੇ ਛੱਡਦੇ ਨਹੀਂਗੇ ਤੇ ਹੋਰ ਮਹੀਨੇ 2 ਮਹੀਨਿਆਂ ਤੱਕ ਕ੍ਰੋਸ ਕਰਨ ਲੱਗ ਜੂਗਾ ਜੀ। ਪਰ ਬਾਈ ਕਹਿੰਦਾ ਆਪਾਂ ਕਿਤੇ ਛੱਡਿਆ ਨਹੀਂ, ਕਿਉਂਕਿ ਘਰੇਲੂ ਬਾਈ ਦੇ ਪਸ਼ੂ ਰੱਖੇ ਹੋਏ ਆ। ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਚੌੜਾ ਮੱਥਾ, ਚੰਗੇ ਕੱਦ ਕਾਠ ਦਾ ਤੇ ਹੈਵੀ ਬਾਡੀ weight ਦਾ ਜੀ। ਮੁੱਲ ਬਾਈ 50,000 ਰੁਪਿਆ ਕਰਦੇ ਆ। ਜਿਹੜੇ ਵੀਰ ਨੂੰ ਮਾਲੀ ਪਸੰਦ ਆਉਂਦਾ ਏ, ਨੰਬਰ ਬਾਈ ਦਾ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।